ਹੈਲੋ ਜੀ, welcome ਹੈ ਜੀ ਤੁਹਾਡਾ ਮੇਰੇ channel My Home and My Work ਤੇ। ਸਭ ਤੋਂ ਪਹਿਲਾਂ ਜੀ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਰਿਕਵੈਸਟ ਹੈ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਆਂ। ਸਭ ਤੋਂ ਪਹਿਲਾਂ ਜੀ ਇਹ ਹੈਗਾ ਕਾਟਨ ਦਾ ਕਮੀਜ਼ ਮਲਟੀ ਸ਼ੇਡ ਦੀ, ਇਹਦੇ ਨਾਲ ਆਪਾਂ ਲਾਵਾਂਗੇ ਲੈਸ ਦੋ ਤਰ੍ਹਾਂ ਦੀ। ਉਸ ਤੋਂ ਪਹਿਲਾਂ ਜੀ ਜਿੰਨੀ ਤੁਸੀਂ ਕਮੀਜ਼ ਦੀ ਲੈਂਥ ਰੱਖਣੀ ਆਪਦੀ ਰੱਖ, ਉਹ ਤੋਂ ਇੱਕ ਇੰਚ ਕੱਪੜਾ ਜ਼ਿਆਦਾ ਰੱਖ ਲਿਓ। ਤੇ ਸਭ ਤੋਂ ਪਹਿਲਾਂ ਲੇੜ ਲਿਓ ਜੀ ਘੇਰਾ। ਘੇਰਾ ਆਪਾਂ ਇੱਥੇ ਲੇੜਾਂਗੇ ਮਸ਼ੀਨ ਦੇ ਨਾਲ ਹੀ, ਕਿਉਂਕਿ ਬਾਅਦ ਚ ਤਰਪਾਈ ਹੋ ਜੂਗੀ। ਇਸ ਤਰ੍ਹਾਂ ਕੱਚਾ ਕਰ ਲਿਓ ਪਹਿਲਾਂ ਘੇਰੇ ਦਾ ਘੇਰਾ ਤੁਸੀਂ ਮਸ਼ੀਨ ਦੇ ਨਾਲ ਹੀ, ਜਿੰਨਾ ਤੁਸੀਂ ਆਪਦਾ ਲੈਂਥ ਰੱਖਣੀ ਓਨੀ ਪ੍ਰੋਪਰ ਲੈਂਥ ਰੱਖ ਕੇ। ਤੇ ਵੱਧ ਤਾਂ ਰੱਖਣਾ ਜੀ ਇੱਕ ਇੰਚ, ਕਿਉਂਕਿ ਜਿਹੜੀ ਆਪਾਂ ਲੈਸ ਦੀ ਦਾਬ ਦੇਣੀ ਆ ਉਹਦੇ ਵਾਸਤੇ ਇੱਕ ਇੰਚ, ਅੱਧਾ ਇੰਚ ਇੱਕ ਵਾਰ ਦੇ ਵਿੱਚ ਆਊਗਾ। ਦੋ ਤਰ੍ਹਾਂ ਦੋ ਵਾਰ ਆਪਾਂ ਲੈਸ ਲਾ ਕੇ ਘੇਰੇ ਨੂੰ ਤਿਆਰ ਕਰਨਾ, ਨਿਊ ਲੁੱਕ ਦਾ ਘੇਰਾ ਬਣੂਗਾ, ਨਿਊ ਡਿਜ਼ਾਈਨ ਬਣਾਵਾਂਗੇ ਆਪਾਂ। ਤੇ ਇਹ ਸਰਦਾਰੀ ਕਲਰ ਸੂਟ ਸੀਗਾ ਤੇ ਉਸੇ ਨਾਲ ਦੀ ਆਪਾਂ ਮਲਟੀ ਸ਼ੇਡ ਦੀ ਲੈਸ ਲਈ ਆ ਦੋ ਤਰ੍ਹਾਂ ਦੀ। ਉਸ ਤੋਂ ਪਹਿਲਾਂ ਜੀ ਇੱਥੇ ਆਪਾਂ ਫੁੱਟੇ ਦੀ ਮਦਦ ਦੇ ਨਾਲ ਨਾ ਢਾਈ ਜਾਂ ਤਿੰਨ ਇੰਚ, ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਜ਼ਿਆਦਾ ਵੀ ਰੱਖਣਾ ਤਾਂ ਢਾਈ ਇੰਚ ਜਾਂ ਤਿੰਨ ਇੰਚ ਰੱਖ ਕੇ ਨਿਸ਼ਾਨ ਲਾ ਲਿਓ। ਇੰਨੀ ਸਪੇਸ ਦੇ ਕੇ ਫਿਰ ਇਸ ਤੋਂ ਉਤਾਂਹ ਵਾਲਾ ਨਿਸ਼ਾਨ ਲਾ ਲਿਓ। ਦੋ ਨਿਸ਼ਾਨ ਲਾਵਾਂਗੇ ਤੇ ਸੈਂਟਰ ਦੇ ਵਿੱਚ ਆਪਾਂ ਵੱਖਰੀ ਨਿਸ਼ਾਨ ਵੱਖਰੀ ਲਾਵਾਂਗੇ ਲੈਸ ਦੂਜੇ ਤਰ੍ਹਾਂ ਦੀ। ਇਹ ਦੋਵਾਂ ਨਿਸ਼ਾਨਾਂ ਤੇ ਆਪਾਂ ਲਾਵਾਂਗੇ ਇੱਕ ਤਰ੍ਹਾਂ ਦੀ ਲੈਸ ਮਲਟੀ ਸ਼ੇਡ ਦੀ, ਜੇ ਜਾਂ ਮਲਟੀ ਸ਼ੇਡ ਕਲਰ ਹੈਗੇ ਆ ਸੂਟ ਦੇ ਵਿੱਚ। ਪਿਓਰ ਕਾਟਨ ਦਾ ਸੂਟ ਹੈ ਇਹ, ਆਲ ਓਵਰ ਸੂਟ ਹੈ, ਤਾਂ ਕਰਕੇ ਡਿਜ਼ਾਈਨਿੰਗ ਆਪਾਂ ਇਸ ਤਰ੍ਹਾਂ ਕਰਨ ਲੱਗੇ ਹਾਂ। ਜੇ ਆਪਣੇ ਨਾਲ ਆਪਣੇ ਕੋਲੇ ਪਲੇਨ ਸਲਵਾਰ ਨਾ ਹੁੰਦਾ ਤਾਂ ਆਪਾਂ ਸਲਵਾਰ ਨਾਲ ਦੀ ਟਾਕੀ ਲਾ ਕੇ ਤੇ ਫੇਰ ਘੇਰਾ ਤਿਆਰ ਕਰਨਾ ਸੀ। ਤੇ ਇਹ ਡਿਜ਼ਾਈਨਿੰਗ ਜੀ ਸੂਟ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ ਨਾ, ਸਰਦਾਰੀ ਲੁੱਕ ਦਾ ਸੂਟ ਅਤੇ ਸਰਦਾਰੀ ਲੁੱਕ ਦੀ ਲੈਸ ਲਾ ਕੇ ਆਪਾਂ ਸਰਦਾਰੀ ਲੁੱਕ 'ਚ ਹੀ ਤਿਆਰ ਕਰਾਂਗੇ। ਤੇ ਹੁਣ ਆਪਾਂ ਇੱਥੇ ਲਾ ਲਈਆਂ ਨਿਸ਼ਾਨੀਆਂ ਜੀ, ਇਹਨਾਂ ਨਿਸ਼ਾਨੀਆਂ ਦੇ ਉੱਪਰ ਉੱਪਰ ਹੁਣ ਆਪਾਂ ਰੱਖਾਂਗੇ ਲੈਸ ਤੇ ਇਹਨੂੰ ਕਰ ਲਈਏ ਆਪਾਂ ਸਿੱਧਾ। ਤੇ ਆਪਾਂ ਲੈਸ ਸਿੱਧ ਪੁੱਠ ਚੈੱਕ ਕਰਕੇ ਜੀ, ਸਿੱਧਾ ਕਮੀਜ਼ ਆ ਤੇ ਆਪਾਂ ਸਿੱਧੀ ਰੱਖ ਕੇ ਹੀ ਲੈਸ ਲਾਵਾਂਗੇ ਇਹਦੇ ਉੱਪਰ। ਤੇ ਇਹ ਤੁਸੀਂ ਹੌਲੀ ਹੌਲੀ ਧਿਆਨ ਦੇ ਨਾਲ ਕਰਿਓ ਜੀ, ਕਿਉਂਕਿ ਲੈਸ ਦੇ ਨਾਲ ਜੇ ਆਪਾਂ ਖਿੱਚਾਂਗੇ ਤਾਂ ਕੱਪੜੇ ਦੇ ਘੇਰੇ ਨੂੰ ਖਿੱਚ ਪਊਗੀ। ਇਸ ਤਰ੍ਹਾਂ ਤੁਸੀਂ ਇਸ ਦਾ ਮੂੰਹ ਤਾਂਹ ਨੂੰ ਕਰ ਲਓ, ਜਿਹੜੀ ਉੱਪਰ ਲੈਸ ਲਾਵਾਂਗੇ ਉਹਦਾ ਆਪਾਂ ਮੂੰਹ ਠਾਹ ਨੂੰ ਕਰਾਂਗੇ, ਯਾਨੀ ਕਿ ਲੈਸਾਂ ਦੇ ਮੂੰਹ ਆਪਸ ਵਿੱਚ ਆਪਾਂ ਜੋੜ ਕੇ ਇਹਨਾਂ ਨੂੰ ਤਿਆਰ ਕਰਾਂਗੇ। ਚਲੋ ਜੀ, ਆਪਾਂ ਸਟਾਰਟ ਕਰ ਲਈਏ ਲਾਉਣੀ।
ਤੇ ਜਿਹੜੀ ਆਪਾਂ ਨਿਸ਼ਾਨੀ ਲਾਈ ਹੈ, ਬਿਲਕੁਲ ਨਿਸ਼ਾਨੀ ਦੇ ਉੱਪਰ ਉੱਪਰ ਤੁਸੀਂ ਇਸ ਤਰ੍ਹਾਂ ਲੈਸ ਲਾ ਲੈਣੀ ਆ। ਤੇ ਮਸ਼ੀਨ ਦਾ ਬਖਾ ਥੋੜ੍ਹਾ ਜਿਹਾ ਵੱਡਾ ਕਰ ਲਿਓ ਜੀ, ਤਾਂ ਕਿ ਜੇ ਕਈ ਵਾਰਾਂ ਨਿਸ਼ਾਨ ਤੋਂ ਇੱਧਰ ਉੱਧਰ ਮਸ਼ੀਨ ਚਲੀ ਜਾਵੇ ਤਾਂ ਥੋੜ੍ਹਾ ਜਿਹਾ ਉਧੇੜਨਾ ਸੌਖਾ ਹੋ ਜਾਂਦਾ, ਕਿਉਂਕਿ ਕਾਟਨ ਦਾ ਸੂਟ ਹੈ, ਜੇ ਬਰੀਕ ਟਾਂਕਾ ਹੋਊਗਾ ਤਾਂ, ਬਰੀਕ ਬਖਾ ਹੋਊਗਾ ਤਾਂ ਪਾਟ ਵੀ ਜਾਂਦਾ ਕਈ ਵਾਰ ਉਧੇੜਨ ਲੱਗਿਆ ਤੋਂ। ਇਸ ਲਈ ਕਿਉਂਕਿ ਆਪਾਂ ਡਬਲ ਸਿਉਣ ਲਾਉਣੀ ਆ, ਪਹਿਲਾ ਬਖਾ ਤੁਸੀਂ ਮੋਟਾ ਕਰਕੇ ਲਾ ਲਿਓ। ਦੋਵੇਂ ਲੈਸਾਂ ਆਪਾਂ ਇਹ ਇੱਕ ਦੂਜੇ ਦੇ ਮੂੰਹ ਕਰਕੇ ਆਪਾਂ ਮੋਟੇ ਟਾਂਕੇ ਨਾਲ ਲਾ ਲਾਂਗੇ ਤੇ ਵਾਧੂ ਆਪਾਂ ਲੈਸ ਕੱਟ ਦਾਂਗੇ। ਤੇ ਹੁਣ ਆਪਾਂ ਇੱਥੇ ਦੂਜੇ ਪਾਸੇ ਦੀ ਲੈਸ ਧਰ ਲਾਂਗੇ, ਜਿਹੜੀ ਆਪਾਂ ਦੂਜੇ ਨਿਸ਼ਾਨੀ ਲਾਈ ਆ ਢਾਈ ਇੰਚ ਛੱਡ ਕੇ, ਤੇ ਉਹਦਾ ਮੂੰਹ ਆਪਾਂ ਇਹਦੇ ਵੱਲ ਨੂੰ ਕਰਾਂਗੇ ਜੀ, ਲੈਸ ਵੱਲ ਨੂੰ। ਇਸੇ ਤਰ੍ਹਾਂ ਥੱਲੇ ਦੋਵਾਂ ਦੇ ਮੂੰਹ ਇੱਕੇ ਪਾਸੇ ਨੂੰ ਨਹੀਂ ਕਰਦੇਗੇ, ਤਾਂਹ ਨੂੰ ਨਹੀਂ ਜਾਂਦੇ ਜਾਂ ਠਾਹ ਨੂੰ ਨਹੀਂ ਜਾਂਦੇ, ਇੱਕ ਦੂਜੇ ਦੇ ਮੂੰਹ ਵੱਲ ਮੂੰਹ ਕਰਕੇ ਆਪਾਂ ਲੈਸ ਨੂੰ ਅਟੈਚ ਕਰ ਲਾਂਗੇ ਇਸੇ ਤਰ੍ਹਾਂ ਹੀ ਮੋਟੇ ਬਖੇ ਦੇ ਨਾਲ। ਬਹੁਤ ਸੌਖਾ ਤੇ ਈਜੀ ਡਿਜ਼ਾਈਨ ਹੈ ਜੀ, ਹਰ ਕੋਈ ਬਣਾ ਸਕਦਾ ਹੈ। ਮੇਰੀਆਂ ਨਵੀਆਂ ਭੈਣਾਂ ਜਿਹੜੀਆਂ ਘਰੇ ਕੰਮ ਕਰਦੀਆਂ, ਕਈ ਵਾਰ ਆਪਾਂ ਜੱਕ ਜਾਂਦੇ ਆ ਵੀ ਇਹ ਇਹ ਕੰਮ ਹੋਣਾ ਨਹੀਂਗਾ। ਬਹੁਤ ਸੌਖਾ ਤੇ ਆਸਾਨ ਜਿਹਾ ਇਹ ਲੈਸ ਲਾਉਣ ਦਾ ਤਰੀਕਾ ਵਾ, ਸਿੰਪਲ ਸੋਬਰ ਜਿਹਾ। ਗਰਮੀ ਆ ਗਈ, ਕਿਉਂਕਿ ਗਰਮੀਆਂ ਦੇ ਵਿੱਚ ਬਾਹਲੇ ਲਾਈਟ ਕਲਰ ਹੀ ਚੱਲਦੇ ਆ, ਕਰੀਮ ਚਾਰਟ ਜਿਹਨੂੰ ਕਹਿੰਦੇ ਆ। ਕਰੀਮ ਚਾਰਟ ਕਲਰ ਦੇ ਵਿੱਚ ਤੇ ਕਰੀਮ ਚਾਰਟ ਹੀ ਲੈਸਾਂ ਵੀ ਉਸੇ ਤਰ੍ਹਾਂ ਦੀਆਂ ਮਲਟੀ ਸ਼ੇਡ ਮਿਲ ਜਾਂਦੀਆਂ ਜੀ ਬਾਜ਼ਾਰ ਵਿੱਚੋਂ। ਇਹ ਤੁਸੀਂ ਆਪਦੀ ਚੁਆਇਸ ਦੇ ਨਾਲ ਲੈਸ ਲਿਜਾ ਕੇ ਲਿਜਾ ਲਿਆ ਸਕ ਲਿਆ ਕੇ ਲਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਵੀ ਆਪਾਂ ਕਰ ਲਿਆ ਕੰਪਲੀਟ ਜੀ। ਤੇ ਹੁਣ ਆਪਾਂ ਦੱਬ ਦਾਂਗੇ ਇਹਦੀ ਸਿਉਣ। ਤੁਸੀਂ ਇਹਨੂੰ ਕਮੀਜ਼ ਨੂੰ ਪੁੱਠਾ ਕਰਕੇ ਥੱਲਿਓਂ ਫੜ ਕੇ ਵੀ ਸਿਲਾਈ ਲਾ ਸਕਦੇ ਆ, ਆਪਾਂ ਇਸ ਤਰ੍ਹਾਂ ਉੱਪਰੋਂ ਸਿੱਧੇ ਪਾਸੇ ਵੀ ਲਾਵਾਂਗੇ। ਇਹ ਇੱਕ ਸਿਉਣ 'ਚ ਵੀ ਲੱਗ ਸਕਦਾ, ਮੈਂ ਤਾਂ ਲਾਇਆ, ਮੈਂ ਕਿਹਾ ਕਈ ਵਾਰ ਪਤਾ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਇਹਦੀ ਦਾਬ ਹੋ ਗਈ। ਵੀਡੀਓ ਦੇ ਵਿੱਚ ਤੇ ਊਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਜੀ। ਹੁਣ ਤੁਹਾਨੂੰ ਇੱਥੇ ਪ੍ਰੋਪਰ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਆਪਾਂ ਲੈਸ ਅਟੈਚ ਕੀਤੀ ਆ। ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦੀ, ਤੁਸੀਂ ਪ੍ਰੈਸ ਕਰ ਲਿਓ ਜੀ, ਇਹਨੂੰ ਪ੍ਰੈਸ ਕਰਕੇ ਕਰੀਜ ਬਹਾ ਲਿਓ। ਊਂ ਤਾਂ ਕਾਟਨ ਦਾ ਸੂਟ ਹੈ, ਨਾਲ ਦੀ ਨਾਲ ਹੀ ਇਹ ਕਰੀਜ ਵੱਜ ਜਾਂਦੀ ਹੈ ਵੀ ਕਾਟਨ ਦੇ ਸੂਟ ਉੱਪਰ ਆਪਾਂ ਨੂੰ ਡਿਜ਼ਾਈਨਿੰਗ ਕਰਨੀ ਸੌਖੀ ਹੋ ਜਾਂਦੀ ਆ ਤੇ ਨਿਊ ਲੁੱਕ ਦਾ ਬਣ ਜੂਗਾ ਘੇਰਾ ਜੀ, ਪਤਾ ਨਹੀਂ ਲੱਗਣਾਗਾ ਇਹ ਗੁੰਮ ਲੈਸ ਕਿਸ ਤਰ੍ਹਾਂ ਲਾਈ ਆ। ਤੁਸੀਂ ਵੀ ਇਸ ਤਰ੍ਹਾਂ ਰੈਡੀ ਕਰ ਸਕਦੇ ਆ ਆਪਣੇ ਘਰੋਂ ਸੂਟ, ਕਿਸੇ ਦੇ ਕਿਸੇ ਦਾ ਕਰਦੇ ਆ ਜਾਂ ਵੀ ਸਿੰਪਲ ਸੋਬਰ ਜਿਹਾ ਕਲਰ ਹੈ ਇਹਦਾ ਤੇ ਸਿੰਪਲ ਸੋਬਰ ਜਿਹਾ ਆਪਾਂ ਤਿਆਰ ਕਰਾਂਗੇ ਤੇ ਆਲ ਓਵਰ ਸੂਟਾਂ ਉੱਪਰ ਵੀ ਡਿਜ਼ਾਈਨਿੰਗ ਵਧੀਆ ਬਣ ਜਾਂਦੀ ਆ। ਤੇ ਇਸ ਤਰ੍ਹਾਂ ਆਪਾਂ ਇਹ ਸਿਲਾਈ ਕੰਪਲੀਟ ਕਰ ਲਈ। ਹੁਣ ਆਪਾਂ ਇਸੇ ਤਰ੍ਹਾਂ ਦੂਜੇ ਪਾਸੇ ਸਿਲਾਈ ਲਾ ਲਾਂਗੇ ਬਚਾ ਬਚਾ ਕੇ ਜੀ। ਤੇ ਇੱਥੇ ਥੋੜ੍ਹਾ ਜਿਹਾ ਬਖਾ ਆਪਾਂ ਕਰ ਲਾਂਗੇ ਬਰੀਕ, ਕਿਉਂਕਿ ਉੱਪਰਲੀ ਸਿਲਾਈ ਆ, ਪਹਿਲੀ ਆਪਣੀ ਵਧੀਆ ਸਿਲਾਈ ਲੱਗ ਗਈ ਆ। ਤੇ ਹੁਣ ਆਪਾਂ ਇੱਥੇ ਬਰੀਕ ਬਖਾ ਕਰ ਲਿਆ ਸੀ ਤੇ ਹੁਣ ਇੱਥੋਂ ਹੀ ਆਪਾਂ ਸਟਾਰਟ ਕਰ ਦਾਂਗੇ ਦੂਜੇ ਪਾਸੇ ਦੀ ਲਾਉਣੀ।
ਲੈਸ ਇਸੇ ਤਰ੍ਹਾਂ ਲਾ ਕੇ ਤੁਸੀਂ ਘੇਰੇ ਨੂੰ ਨਿਊ ਲੁੱਕ ਦਾ ਘੇਰਾ ਬਣਾ ਸਕਦੇ ਆ ਜੀ। ਇਸੇ ਤਰ੍ਹਾਂ ਪਤਾ ਜਿਹਾ ਨਹੀਂ ਲੱਗਦਾ ਵੀ ਕਮੀਜ਼ ਰੈਡੀਮੇਡ ਹੀ ਇੱਦਾਂ ਬਣਿਆ ਸੀ ਕਿ ਤੁਸੀਂ ਤਿਆਰ ਕੀਤਾ ਵਾ, ਕਿਉਂਕਿ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਪ੍ਰਿੰਟਡ ਸੂਟਾਂ ਉੱਪਰ ਬਹੁਤ ਲੈਸਾਂ ਲੱਗ ਲੱਗ ਕੇ ਆ ਰਹੀਆਂ। ਜੇ ਤੁਹਾਨੂੰ ਉਹਦਾ ਵੀ ਲੈਸਾਂ ਦਾ ਡਿਜ਼ਾਈਨ ਪਸੰਦ ਨਹੀਂ ਆਉਂਦਾ, ਤੁਸੀਂ ਪੱਟ ਕੇ ਆਪਦੀ ਮਰਜ਼ੀ ਨਾਲ ਦੁਬਾਰਾ ਲਾ ਸਕਦੇ ਆ ਲੈਸਾਂ ਜੀ, ਕਿਉਂਕਿ ਆਪਾਂ ਨੂੰ ਸੂਟਾਂ ਦੇ ਨਾਲ ਲੈਸ ਲੱਗੀ ਲਗਾਈ ਮਿਲ ਜਾਂਦੀ ਆ। ਕਈ ਵਾਰ ਉਹਨਾਂ ਦੀ ਲੈਂਥ ਦਾ ਫਰਕ ਹੁੰਦਾ, ਤੁਸੀਂ ਆਪਦੇ ਅਨੁਸਾਰ ਪੱਟ ਕੇ ਉਹਨਾਂ ਨੂੰ ਦੁਬਾਰਾ ਲਾ ਸਕਦੇ ਆ। ਤੇ ਹੁਣ ਆਪਾਂ ਇਹ ਕਰ ਲਿਆ ਕੰਪਲੀਟ ਜੀ। ਤੇ ਹੁਣ ਆਪਾਂ ਲਾਵਾਂਗੇ ਜਿਹੜੀ ਦੂਜੀ ਲੈਸ ਹੈ, ਉਹਦਾ ਸੈਂਟਰ ਇਸੇ ਤਰ੍ਹਾਂ ਹੀ ਰੱਖ ਕੇ ਵੀ ਆ ਜਾਊਗਾ। ਹੁਣ ਆਪਾਂ ਆਹ ਦੇਖੋ ਜੀ, ਬਹੁਤ ਸੋਹਣੀ ਲੱਗ ਗਈ ਲੈਸ, ਮੈਚਿੰਗ ਆਪਣੀ ਉਸੇ ਤਰ੍ਹਾਂ ਹੀ ਹੋ ਗਈ ਆ, ਇੱਕ ਦੂਜੇ ਦੇ ਸਾਹਮਣੇ ਉਸ ਕਲਰ ਤੇ ਕਲਰ ਆਇਆ। ਤੇ ਹੁਣ ਆਪਾਂ ਲਾਵਾਂਗੇ ਜੀ ਥੋੜੀ ਜਿਹੀ ਡਾਰਕ ਕਲਰ ਦੀ ਲੈਸ ਜੀ, ਜਿਹੜੀ ਬਹੁਤ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ ਇਸ ਲੈਸ ਦਾ, ਹਰ ਇੱਕ ਕਲਰ 'ਚ ਮਿਲਦੀ ਹੈ, ਕੋਈ ਮਲਟੀ ਸ਼ੇਡ ਲਾ ਲਓ, ਕੋਈ ਦੋਵਾਂ ਲੈਸਾਂ ਨੂੰ ਅਟੈਚ ਕਰਕੇ ਲਾ ਲਓ। ਇਹ ਵੀ ਆਪਾਂ ਇਸ ਤਰ੍ਹਾਂ ਸੈਂਟਰ 'ਚ ਰੱਖ ਕੇ ਲਾ ਦਾਂਗੇ ਦੋਵਾਂ ਪਾਸਿਆਂ ਤੋਂ ਇੱਕੋ ਜਿਹਾ ਕਰਕੇ। ਇੱਥੇ ਮੈਂ ਨਿਸ਼ਾਨੀ ਕੋਈ ਨਹੀਂ ਲਾਈ ਸੀ, ਆਪਦੇ ਹਿਸਾਬ ਦੇ ਨਾਲ ਹੀ ਸੈਂਟਰ 'ਚ ਰੱਖ ਕੇ ਲਾਈ ਆ ਜੀ। ਤੇ ਤੁਸੀਂ ਵੀ ਇਸੇ ਤਰ੍ਹਾਂ ਲਾ ਸਕਦੇ ਆ, ਘੇਰੇ ਨੂੰ ਨਿਊ ਲੁੱਕ ਦੇ ਸਕਦੇ ਆ। ਮਲਟੀ ਕਲਰ ਦੇ ਲੈਸ ਲਾ ਲਓ ਜਿਸ ਤਰ੍ਹਾਂ, ਬਾਕੀ ਤੁਹਾਡਾ ਕੱਪੜੇ ਦਾ ਹਿਸਾਬ ਹੋਊਗਾ, ਕਿਸ ਤਰ੍ਹਾਂ ਦਾ ਤੁਹਾਡਾ ਕੱਪੜਾ, ਉਸ ਹਿਸਾਬ ਦੇ ਨਾਲ ਲੈਸ ਲੱਗ ਜਾਂਦੀ ਆ ਜੀ। ਇਸੇ ਤਰ੍ਹਾਂ ਆਪਾਂ ਇਹਦੀ ਸਿਲਾਈ ਕਰ ਲਾਂਗੇ ਕੰਪਲੀਟ, ਤੇ ਇਹ ਤੋਂ ਬਾਅਦ ਚ ਦਿਖਾਉਣੇ ਆ ਘੇਰੇ ਦੇ ਘੇਰੇ ਦੀ ਲੁੱਕ ਕਿਸ ਤਰ੍ਹਾਂ ਦੀ ਆਈ। ਛੇਤੀ ਨਾ ਕਰਿਆ ਕਰੋ ਜੀ, ਕੱਪੜਾ ਸਿਉਣ ਲੱਗੇ ਥੋੜਾ ਜਿਹਾ ਪਿਆਰ ਨਾਲ, ਰੀਝ ਨਾਲ ਸਿਉਇਆ ਕਰੋ, ਕੱਪੜੇ ਤੇ ਬਹੁਤ ਸੋਹਣੀ ਸਿਲਾਈ ਸਫਾਈ ਆਉਂਦੀ ਹੈ। ਤੇ ਇਸੇ ਤਰ੍ਹਾਂ ਆਪਾਂ ਇਹ ਸਿਲਾਈ ਕੰਪਲੀਟ ਕਰਕੇ ਤੁਹਾਨੂੰ ਘੇਰਾ ਦਿਖਾਉਣੇ ਆ ਵੀ ਕਿਸ ਤਰ੍ਹਾਂ ਦੀ ਲੁੱਕ ਦਾ ਘੇਰਾ ਬਣਿਆ। ਜੇ ਤੁਸੀਂ ਚਾਹੋ ਤਾਂ ਥੱਲੇ ਨੀਚੇ ਘੇਰੇ ਤੇ ਵੀ ਲਾ ਸਕਦੇ ਆ। ਤੇ ਇੱਥੇ ਆਪਾਂ ਇਹ ਉਧੜੇ ਨਾ, ਕਿਉਂਕਿ ਥੋੜੀ ਜਿਹੀ ਸਿੰਥੈਟਿਕ ਹੁੰਦੀ, ਉਧੜ ਜਾਂਦੀ, ਇੱਥੇ ਆਪਾਂ ਲੈਟਰ ਦੇ ਨਾਲ ਇਹਨੂੰ ਥੋੜਾ ਜਿਹਾ ਇਹਦਾ ਚਪਕਾ ਦਾਂਗੇ। ਤੇ ਤੁਸੀਂ ਘੇਰੇ ਤੇ ਵੀ ਲਾਉਣੀ, ਥੱਲੇ ਨੀਚੇ ਲਾ ਸਕਦੇ ਆ, ਪਰ ਨਹੀਂ, ਆਪਾਂ ਇੰਨਾ ਹੀ ਡਿਜ਼ਾਈਨ ਕੰਪਲੀਟ ਕਰਾਂਗੇ। ਤੇ ਦੇਖੋ ਜੀ, ਨਿਊ ਲੁੱਕ ਦਾ ਘੇਰਾ ਮਲਟੀ ਸ਼ੇਡ ਦੀ ਲੈਸ ਲਗਾ ਕੇ ਫੈਂਸੀ ਲੁੱਕ ਬਣ ਗਈ ਜੀ। ਇਸ ਤਰ੍ਹਾਂ ਸਰਦਾਰੀ ਸੂਟ ਨੂੰ ਆਪਾਂ ਸਰਦਾਰੀ ਟੈਪ ਨਾਲ ਹੀ ਤਰੀਕੇ ਦੇ ਨਾਲ ਹੀ ਰੈਡੀ ਕਰਤਾ ਜੀ। ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। Thank you ਜੀ, ਧੰਨਵਾਦ ਹੈ ਜੀ ਸਾਰਿਆਂ ਦਾ ਇੰਨੀ ਸਪੋਰਟ ਕਰਨ ਲਈ। ਓਕੇ, ਬਾਏ ਜੀ।